ਕਿਉਂ, ਕਿਵੇਂ ਓ ਫਾਕੇ ਵੱਢ?
ਠੀਕ ਆ, ਠੀਕ ਆ।
ਕੋਈ ਵਿਆਹ ਵੂਹ ਦਿਖਾ ਦੇ।
ਵਿਆਹ ਭੈਣ ਮਲੰਗਾਂ ਨੂੰ ਤੁਹਾਨੂੰ ਕਿਹੜਾ ਸਾਦਾ ਵਿਆਹ?
ਦਿਖਾ ਦੇ ਕੋਈ।
ਜੱਟ ਨੂੰ ਕਾਰਡ ਆਇਆ ਪਿਆ ਹੈਗਾ।
ਅੱਛਾ ਜੀ।
ਹਾਂ, ਬਣਾ ਕੇ ਰੱਖਣੀ ਪੈਂਦੀ ਹੈਗੀ, ਹਰ ਇੱਕ ਬੰਦੇ ਨਾਲ ਕੰਮ ਕਰਾਉਣਾ ਪੈਂਦਾ ਹਰੇਕ ਦੇ ਪ੍ਰੋਗਰਾਮ 'ਚ, ਤਾਂ ਸਾਦਾ ਅਗਲਾ ਭੱਜ ਕੇ।
ਅੱਛਾ।
ਹਾਂ, ਤੁਸੀਂ ਤਾਂ ਜਾ ਕੇ ਭਾਂਡੇ ਤਾਂ ਤੁਸੀਂ ਸਮਾ ਕੇ ਨਹੀਂ ਆਉਂਦੇ ਅਗਲੇ ਦੇ, ਖਾ ਕੇ ਮੁੜੇ ਆਉਣੇ ਹੋਗੇ।
ਤੈਨੂੰ ਕਿਹਨੇ ਸਮਾਤਾ ਵੀ ਸਾਰਾ ਵਿਆਹ ਤੈਨੂੰ ਹੀ ਸਮਾਤਾ ਉਹਨਾਂ ਨੇ ਫਿਰ?
ਗੁੱਲਾ ਨਹੀਂ ਹੈਗਾ ਆਪਣਾ?
ਹਾਂ।
ਉਹਦਾ ਜਿਹੜਾ ਉਮਰ 'ਚ ਵੱਧ ਕੇ ਵਿਆਹ ਹੋਇਆ ਹੈਗਾ।
ਹਾਂ।
ਉਹਨੇ ਸਾਰੀ ਜ਼ਿੰਮੇਵਾਰੀ ਯਾਰਾਂ ਦੀ ਹੈਗੀ।
ਅੱਛਾ।
ਸਣੇ ਮੱਸੀ ਪਕੌੜਾ ਸਾਰਾ ਯਾਰ ਸਮਾਨ ਆਏ ਮੰਨ ਲੈ, ਜਿੰਨਾ ਵੀ ਟੋਟਲ ਸ਼ੱਕਰਪਾਰੇ ਤੋਂ ਲੈ ਕੇ ਚਮਚਮ ਤੱਕ ਆ ਜੀਭ ਟੈਸਟ ਕਰਕੇ ਫੇਰ ਪਾਸ ਹੋਊਗਾ।
ਅੱਛਾ।
ਹਾਂ।
ਪੈਲਸ ਪੂਲਸ ਵੀ ਤੈਂ ਬੁੱਕ ਕਰਾਇਆ?
ਪੈਲਸ ਵੀ ਮੇਰਾ ਬੁੱਕ ਕਰਿਆ ਹੈਗਾ।
ਬੈਂਡ ਬਾਜਣ ਵਾਲੇ?
ਹਾਂ ਹਾਂ, ਲੱਡੇ ਵਾਲਾ ਕਰਿਆ ਨਾਲੇ ਮੈਂ ਹੁਣ।
ਅੱਛਾ ਜੀ।
ਹਾਂ, ਸੈਫਰੌਨ। ਆਹ ਫੋਨ ਜਾ ਕਿਹਦਾ ਵੱਜੀ ਜਾਂਦਾ ਹੈ? ਫੜਾਈ। ਲੈ, ਸਤਾਨ ਨੂੰ ਜਾਣ ਯਾਦ ਕੀਤਾ, ਸਤਾਨ ਹਾਜ਼ਰ, ਗੁੱਲੇ ਦਾ ਹੀ ਆ ਓਏ।
ਅੱਛਾ।
ਹਾਂ, ਕਰਾਂ ਹੈਂਡ ਫ੍ਰੀ ਕਿ ਨਾ?
ਕਰ, ਆਈਂ ਕਰ ਤੂੰ ਗੱਲ, ਕੋਈ ਨਾ, ਦੇਖਦੇ ਆ ਕੀ ਕਹਿੰਦਾ।
ਹੈਲੋ, ਹਾਂ ਬਈ ਗੁੱਲੇ। ਉਹ ਯਾਰ, ਅੱਛਾ ਅੱਛਾ, ਉਹ ਕਾਰਡ ਦੀ ਕੀ ਲੋੜ ਸੀ ਯਾਰ, ਤੂੰ ਦੱਸ ਕਿੱਡੀ ਗੱਲ ਹੈਗੀ। ਅੰਦਰ ਆ ਜਾ, ਉਹ ਗੇਟ 'ਚ ਖੜਾ ਹੈ। ਚਲ ਆ ਗਏ, ਆ ਗਏ ਅਸੀਂ, ਕੋਈ ਗੱਲ ਨਹੀਂ, ਲੈ ਆ ਜਾਓ, ਦਿਖਾ ਦਿੰਦਾ ਤੁਹਾਨੂੰ।
ਆ ਗਿਆ?
ਪੂਰੀ ਇੱਜ਼ਤ ਹੈਗੀ ਯਾਰਾਂ ਦੀ। ਹਾਂ, ਆ ਜਾਓ, ਆ ਗਏ, ਆ ਗਏ। ਲੈ ਆ ਖੜਾ ਗੁੱਲਾ।
ਇਹੀ ਹੈਗਾ?
ਹਾਂ ਹਾਂ, ਇਹੀ ਹੈ। ਹੋਰ ਕਿਵੇਂ ਆ ਗੁੱਲੇ?
ਠੀਕ ਹੈ, ਠੀਕ ਹੈ।
ਠੀਕ ਹੈ ਬਈ।
ਚੰਗਾ ਹੈ।
ਓਏ, ਓਏ, ਵਿੱਚ ਹੀ ਪਾ ਲੈ, ਵਿੱਚ ਹੀ ਪਾ ਲੈ। ਓਏ, ਆਪਦਿਆਂ ਨੂੰ ਕਾਰਡ ਨਹੀਂ ਦੇਈਦੇ ਕੰਜਰਾ, ਕਿਸੇ ਹੋਰ ਦੇ ਕੰਮ ਆ ਜਾਊਗਾ, ਹੋਰ ਨੂੰ ਦੇ ਦੀਂ ਕਾਰਡ, ਆਪਦਿਆਂ ਨੂੰ ਕੀ ਲੋੜ ਹੈਗੀ?
ਉਹ ਤੂੰ ਗੱਲ ਤਾਂ ਸੁਣ ਲੈ।
ਉਹ ਮੈਂ ਤੇਰੀ ਗੱਲ ਕੁਛ ਨਹੀਂ ਸੁਣਨੀ, ਪਹਿਲਾਂ ਮੇਰੀ ਗੱਲ ਸੁਣ ਲੈ।
ਹਾਂ।
ਆਹ ਬੰਦਾ ਦੇਖਦਾ?
ਹਾਂ।
ਇਹਨੂੰ ਆਪਾਂ ਨਾਲ ਲੈ ਕੇ ਜਾਣਾ ਬਰਾਤ।
ਉਹ ਤੂੰ ਯਾਰ ਗੱਲ ਤਾਂ ਸੁਣ ਲੈ ਮੇਰੀ।
ਹਾਂ। ਉਹ ਮੇਰੀ ਗੱਲ ਸੁਣ ਲੈ।
ਹਾਂ।
ਆ ਤਾਂ ਤੇਰੀ ਭਰਜਾਈ ਤਾਂ ਆਊਗੀ, ਆਊਗੀ।
ਹਾਂ।
ਠੀਕ ਹੈ ਨਾ?
ਅੱਛਾ।
ਤੇ ਇਹ ਕਾਰਡ ਤੂੰ ਰੱਖ ਵਿੱਚ, ਕਾਰਡ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਯਾਰ, ਸਮਝ ਗਿਆ?
ਯਾਰ ਤੂੰ ਕਾਰਡ ਫੜ ਕੇ ਰੱਖ।
ਕਿਉਂ?
ਤਰੀਕ ਦੇਖ ਮਾੜੀ ਇਹਦੀ।
ਉਹ ਤਰੀਕ ਦਾ ਯਾਰ।
ਪੜ੍ਹੀਂ ਮਾੜੀ ਤਰੀਕ।
26, 27, 28 ਹੈ। ਮੈਂ ਤੇਰੇ ਕੋਲੇ ਗੱਲ ਹੁਣ 25 ਨੂੰ ਆ ਜੂੰ ਯਾਰ।
ਦੁਬਾਰੇ ਪੜ੍ਹ।
ਉਹ ਗੱਲ ਸੁਣ ਲੈ।
ਤਰੀਕ ਦੁਬਾਰੇ ਹਾਂ।
ਮੈਂ ਗੱਲ ਸੁਣ, ਮੇਰੀ ਗੱਲ ਸੁਣ ਤੂੰ। ਬਾਹਲਾ ਚੱਕਰਾਂ 'ਚ ਤੈਨੂੰ ਪੈਣ ਦੀ ਲੋੜ ਨਹੀਂ।
ਹਾਂ।
ਨਾ ਕਿਸੇ ਬੰਦੇ ਨੂੰ ਸੱਦਣ ਦੀ ਲੋੜ ਹੈ, ਸਾਡੀ ਦੋਨਾਂ ਦੀ ਜ਼ਿੰਮੇਵਾਰੀ ਹੋਊਗੀ।
ਅੱਛਾ।
ਮੈਂ ਕਹਿਣਾ ਮਿੱਠਾ ਮੁੱਠਾ ਯਾਰ ਤੇਰਾ ਚੈੱਕ ਕਰਕੇ ਤੋਰਿਆ ਕਰਾਂਗੇ ਯਾਰ, ਜੇ ਕੋਈ ਲਾਂਭਾ ਆ ਗਿਆ, ਸਾਨੂੰ ਗਲ ਤੋਂ ਫੜ ਲਈਂ ਦੋਨਾਂ ਨੂੰ, ਠੀਕ ਹੈ?
ਹਾਂ।
ਇਹ ਤਰੀਕ ਤਾਂ ਇਹ 26, 27, 28 ਹੈਗੀ, ਪਰ ਮੈਂ ਤੇਰੇ ਕੋਲੇ 24 ਨੂੰ ਆ ਜਾਵਾਂਗੇ ਅਸੀਂ ਦੋਨੇ ਓਏ।
ਹਾਂ, ਮਹਾ 26, 27, 28 ਹੈ?
ਹਾਂ, ਹਾਂ।
ਇਹ ਦਿਨਾਂ ਦੇ ਵਿੱਚ ਸਾਡੇ ਘਰ ਦੇ ਨੇੜੇ ਤੇੜੇ ਵੀ ਤੂੰ ਦਿਖ ਗਿਆ, ਤੇਰੀਆਂ ਲੱਤਾਂ ਤੋੜ ਦਿਆਂਗੇ ਅਸੀਂ।
ਹਾਂ। ਹਾਂ।
ਆਹ ਫੜਾ ਕਾਰਡ ਇੱਧਰ।
ਕਿਉਂ?
ਹਾਂ।
ਕਿਉਂ ਵੱਡੇ ਸਾਹੂਕਾਰਾ, ਮੈਨੂੰ ਮਲੰਗ ਦੱਸਦਾ ਸੀ।
ਚਮਚਮ ਚ ਮਿੱਠਾ ਤਾਂ ਨਹੀਂ ਤੇ ਤੇਜ਼?
ਸੈਫਰਨ ਚ ਪਲੇਟ ਸਿਸਟਮ ਕਰਿਆ ਸੀਗਾ।
ਗੁਲਾਬ ਜਾਮਣਾਂ ਤਾਂ ਨਹੀਂ ਤੇ ਖੱਟੀਆਂ?
ਉਹ ਬੈਂਡ ਬਾਜੇ ਵਾਲਿਆਂ ਨੂੰ ਸਾਈ ਦੇਤੀ ਸੀ ਓਏ।
ਪੈਲਸ ਪੂਲਸ ਕਿਹੜਾ ਬੁੱਕ ਕਰਿਆ ਸੀ ਉਹਨਾਂ ਦਾ?